ਤੁਸੀਂ ਦੇਖ ਰਹੇ ਹੋ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ। ਅੱਜ ਦਾ ਜੋ ਵਿਸ਼ਾ ਹੈ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ। ਬਹੁਤ ਸਾਰੇ ਜਿਹੜੇ ਨੇ ਸੀਰੀਅਲ ਜਾਂ ਫਿਲਮਾਂ ਵੀ ਬਣ ਚੁੱਕੀਆਂ ਨੇ ਬੀਬੀ ਰਜਨੀ ਤੇ। ਪੱਟੀ ਵਿਖੇ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ, ਬੀਬੀ ਰਜਨੀ ਦਾ ਗੁਰਦੁਆਰਾ ਬਣਿਆ ਹੈ। ਇੱਕ ਫਿਲਮ ਆਉਣ ਵਾਲੀ ਹੈ ਫਿਰ ਬੀਬੀ ਰਜਨੀ ਤੇ, ਅੱਜ ਜਾਂ ਕੱਲ ਤੱਕ ਉਹ ਰਿਲੀਜ਼ ਹੋ ਜਾਣੀ ਹੈ। ਪਰ ਬਹੁਤੇ ਜਿਹੜੇ ਵਿਦਵਾਨ ਨੇ ਕਹਿ ਰਹੇ ਨੇ ਕਿ ਇਹ ਜਿਹੜੀ ਆ ਇਹ ਫੇਕ ਹੈ, ਇਹ ਸਿੱਖ ਇਤਿਹਾਸ ਦੇ ਨਾਲ ਜੋੜੀ ਗਈ ਆ, ਇਹ ਤੱਥ ਨਹੀਂ ਨੇ, ਇਹ ਇੱਕ ਮਿਥਿਹਾਸ ਹੈ, ਇਤਿਹਾਸ ਨਹੀਂ ਹੈ। ਸਾਡੇ ਨਾਲ ਭਾਈ ਦਿਲਬਾਗ ਸਿੰਘ ਜੀ ਜੁੜੇ ਨੇ, ਉਹਨਾਂ ਦੇ ਕੋਲੋਂ ਆਪਾਂ ਸਾਰਾ ਜਿਹੜਾ ਇਤਿਹਾਸ ਹੈ ਇਹ ਸੁਣਦੇ ਹਾਂ। ਭਾਈ ਦਿਲਬਾਗ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਰਜਨੀ ਤੇ ਪਹਿਲੋਂ ਵੀ ਫਿਲਮ ਬਣ ਚੁੱਕੀ ਹੈ, ਕਈ ਸੀਰੀਅਲ ਵੀ ਬਣੇ ਨੇ, ਤਾਂ ਪੱਟੀ ਵਿਖੇ ਗੁਰਦੁਆਰਾ ਵੀ ਮੌਜੂਦ ਹੈ। ਕਈ ਵਿਦਵਾਨ ਕਹਿ ਰਹੇ ਨੇ ਕਿ ਇਹ ਮਿਥਿਹਾਸ ਹੈ, ਇਹ ਇਤਿਹਾਸ ਨਹੀਂ ਹੈ। ਤੁਸੀਂ ਕਿੱਦਾਂ ਦੇਖਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਮੁੱਦੇ ਤੇ ਅੱਜ ਇਸ ਵੀਰ ਨੇ ਵਿਚਾਰ ਰੱਖਣ ਲਈ ਕਿਹਾ ਹੈ, ਉਹ ਮੁੱਦਾ ਜਦੋਂ ਆਪਾਂ ਗੁਰਬਾਣੀ ਦੇ ਤੱਤ ਤੇ ਵਿਚਾਰਾਂਗੇ ਤਾਂ ਸ਼ਾਇਦ ਸਾਨੂੰ ਉਹਦੀ ਅਸਲੀਅਤ ਬਹੁਤ ਜਲਦੀ ਸਮਝ ਆ ਜਾਊ। ਪਰ ਜਦੋਂ ਅਸੀਂ ਉਹਨੂੰ ਆਪਣੇ ਆਪ ਦੀ ਸੋਚ ਨਾਲ, ਆਪਣੀ ਪਰਖ ਨਾਲ ਵੇਖਾਂਗੇ ਤਾਂ ਕਈ ਤਰ੍ਹਾਂ ਦੇ ਸਵਾਲ ਵਿਵਾਦ ਖੜੇ ਹੋਣਗੇ। ਹਾਲਾਂਕਿ ਗੁਰਬਾਣੀ ਨੇ ਬੜੇ ਪਿਆਰ ਦੇ ਨਾਲ ਬਿਲਕੁਲ ਕਲੀਅਰ ਗੱਲ ਕੀਤੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਵੀ ਜਦੋਂ ਵੀ ਕੋਈ ਵਿਵਾਦ ਪੈਦਾ ਹੁੰਦਾ ਹੈ ਜਾਂ ਜਦੋਂ ਵੀ ਕੋਈ ਮੁਸ਼ਕਲ ਖੜੀ ਹੁੰਦੀ ਹੈ, ਤੁਹਾਨੂੰ ਲੱਗਦਾ ਹੈ ਤੇ ਤੁਸੀਂ ਉਹਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਗੁਰੂ ਦੇ ਅੱਗੇ ਬੈਠ ਕਰਕੇ ਸੰਵਾਦ ਕਰੋ, ਉਹਦੇ ਜੋ ਆਪਣੀ ਗੱਲ ਲੱਭ ਲਓ।
ਹੂੰ ਹੂੰ ਹੂੰ
ਹੁਣ ਗੱਲ ਤਾਂ ਇਹ ਸੀ ਵੀ ਆਪਾਂ ਉਹਨੂੰ ਗੁਰਬਾਣੀ ਦੀ ਕਸਵੱਟੀ ਤੇ ਪਰਖਣਾ ਸੀ, ਪਰ ਜਦੋਂ ਅਸੀਂ ਉਹਨੂੰ ਗੁਰਬਾਣੀ
ਬਿਲਕੁਲ।